ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਆ ਆਪਣੀ ਅੱਜ ਦੀ ਇੱਕ ਨਵੀਂ ਵੀਡੀਓ ਵਿੱਚ। ਅੱਜ ਲੈ ਕੇ ਆਏ ਸੇਲ ਤੇ swaraj 855, swift ਕਾਰ ਤੇ ਮੈਸੀ tractor. ਚਲੋ ਕਰਦੇ ਹਾਂ ਅੱਗੇ ਵੀਡੀਓ ਵਿੱਚ ਗੱਲਬਾਤ ਤੇ ਬਣੇ ਰਹਿਣਾ ਐਂਡ ਤੱਕ ਨਾਲ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਨੂੰ ਕਰ ਲਓ ਔਨ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦੀ ਅਪਡੇਟ ਮਿਲ ਸਕੇ। ਚਲੋ ਕਰਦੇ ਹਾਂ ਅੱਗੇ ਵੀਡੀਓ ਸਟਾਰਟ ਤੇ ਬਣੇ ਰਹਿਣਾ ਐਂਡ ਤੱਕ ਨਾਲ। ਪਹਿਲੀ ਆ ਗਈ ਮਿੱਤਰੋ swift ਕਾਰ VXI, 2010 model ਆ, ਪੰਜਾਬ ਦਾ ਨੰਬਰ ਆ, PB 30 number ਆ। ਬਾਡੀ ਲਾਈਨ ਦੀ ਸਾਰੀ ਗੱਡੀ ਪੂਰੀ ਸਾਫ਼ ਆ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। 2030 ਤੱਕ ਪਾਸਿੰਗ ਆ, 2030 ਤੱਕ ਪਾਸਿੰਗ ਆ। ਇੰਜਨ ਗੇਅਰ ਦੀ ਪੂਰੀ ਵਧੀਆ ਗੱਡੀ, ਬਾਕੀ ਤੁਸੀਂ ਚਲਾ ਕੇ ਆਪਣੀ ਤਸੱਲੀ ਕਰਕੇ ਖਰੀਦ ਸਕਦੇ। ਡਿਮਾਂਡ ਰੱਖੀ ਹੈ ਵੀਰਾਂ ਨੇ 1,85,000 ਰੁਪਏ ਗੱਡੀ ਦੀ ਡਿਮਾਂਡ ਰੱਖੀ ਆ। ਏਰੀਆ ਪੈਂਦਾ ਫਰੀਦਕੋਟ। ਬਾਕੀ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਕੰਟੈਕਟ ਕਰਕੇ ਇਹ swift VXI 2010 model, Punjab number ਗੱਡੀ ਖਰੀਦ ਸਕਦੇ ਆ। ਅੱਗੇ ਆ ਗਿਆ swaraj 855 FE, 2014 model ਆ, ਪੰਜਾਬ ਦਾ ਨੰਬਰ ਆ, PB number ਆ, ਆਲ ਓਰੀਜਨਲ ਆ ਸਾਰਾ tractor, ਬਾਡੀ ਲਾਈਨ ਦਾ, ਰਿਮਾਂ ਦਾ, ਮਰਗਾਟਾਂ ਦਾ ਸਾਰਾ ਓਰੀਜਨਲ ਆ ਤੇ ਨਵੇਂ ਟਾਇਰ ਆ ਚਾਰੇ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਇੰਜਨ ਗੇਅਰ ਦਾ ਫੁੱਲ ਓਕੇ ਆ, ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ। ਬਾਕੀ ਤੁਸੀਂ ਚਲਾ ਕੇ, ਵਾਹ ਕੇ ਚੈੱਕ ਕਰਕੇ, ਆਪਣੀ ਤਸੱਲੀ ਕਰਕੇ tractor ਖਰੀਦ ਸਕਦੇ ਆ। ਤੇ ਗੱਲ ਕਰੀਏ ਡਿਮਾਂਡ ਦੀ ਤਾਂ ਡਿਮਾਂਡ ਰੱਖੀ ਵੀਰਾਂ ਨੇ 4,30,000 ਰੁਪਈਆ ਡਿਮਾਂਡ ਰੱਖੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇਹ tractor ਖਰੀਦ ਸਕਦੇ ਆ। ਅੱਗੇ ਹੈਗਾ ਮੈਸੀ 35 ਦਾ, 1999 ਮਾਡਲ ਆ, ਪੰਜਾਬ ਨੰਬਰ ਆ, PB number ਆ, ਸਾਰਾ tractor ਰੀਸਟੋਰ ਹੋਇਆ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਤੇ ਚਾਰੇ ਟਾਇਰ ਨਵੇਂ ਆ tractor ਦੇ, ਚਾਰੇ ਟਾਇਰ ਨਵੇਂ ਜਮਾਂ। ਇੰਜਨ ਗੇਅਰ ਦਾ ਫੁੱਲ ਵਧੀਆ tractor, ਬਾਕੀ ਤੁਸੀਂ ਚਲਾ ਕੇ, ਵਾਹ ਕੇ ਚੈੱਕ ਕਰਕੇ, ਆਪਣੀ ਤਸੱਲੀ ਕਰਕੇ tractor ਖਰੀਦ ਸਕਦੇ ਆ। ਗੱਲ ਕਰੀਏ ਡਿਮਾਂਡ ਦੀ, ਡਿਮਾਂਡ ਰੱਖੀ ਵੀਰੇ ਨੇ 1,95,000 ਰੁਪਈਆ ਡਿਮਾਂਡ ਰੱਖੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਤੁਸੀਂ ਕੰਟੈਕਟ ਕਰਕੇ tractor ਖਰੀਦ ਸਕਦੇ ਆ। ਚਲੋ ਮਿਲਦੇ ਹਾਂ ਅੱਗੇ ਮਿੱਤਰੋ ਇੱਕ ਨੈਕਸਟ ਵੀਡੀਓ ਵਿੱਚ।